ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਬਹੁਤ ਸਾਰੀਆਂ ਚੀਜ਼ਾਂ ਕਰਕੇ ਅੱਜ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਰਹਿੰਦੇ ਹਾਂ, ਪਰ ਇਹ ਸੱਤ ਚੀਜ਼ਾਂ ਘਰ ਰੱਖਣ ਦੇ ਨਾਲ ਪਰਮਾਤਮਾ ਆਪ ਆਪਣੀ ਮਦਦ ਕਰਨਗੇ। ਇਸ ਨਾਲ ਹਰ ਤਰ੍ਹਾਂ ਦੀ ਬੁਰਾਈ, ਮਾੜੇ ਕਰਮ ਤੋਂ ਵੀ ਪਰਮਾਤਮਾ ਆਪਾਂ ਨੂੰ ਬਚਾਉਂਦੇ ਨੇ। ਜਿਨ੍ਹਾਂ ਸੱਤ ਚੀਜ਼ਾਂ ਦੇ ਵਿੱਚੋਂ ਕੋਈ ਚੀਜ਼ ਘਰ ਨਹੀਂ ਤਾਂ ਜਲਦੀ ਤੋਂ ਜਲਦੀ ਆਪਣੇ ਕੋਲ ਲੈ ਆਵੋ। ਪਹਿਲੀ ਚੀਜ਼ ਹੈ ਜਲ। ਤੁਹਾਨੂੰ ਕਿਸੇ ਵੀ ਤਰੀਕੇ ਦੀ ਤਕਲੀਫ ਹੋਵੇ, ਭਾਵੇਂ ਉਹ ਰੂਹਾਨੀ ਹੋਵੇ ਜਾਂ ਜਿਸਮਾਨੀ ਹੋਵੇ, ਤੁਸੀਂ ਪਰਮਾਤਮਾ ਅੱਗੇ ਅਰਦਾਸ ਕਰੋ, ਉਹ ਜਲ ਨੂੰ ਪੀਓ ਤੇ ਇਸ਼ਨਾਨ ਵੀ ਕਰੋ। ਤੁਸੀਂ ਕੁਝ ਸਮੇਂ ਦੇ ਵਿੱਚ ਹੀ ਪਰਮਾਤਮਾ ਦੀ ਮਿਹਰ ਤੇ ਕੁਦਰਤ ਦਾ ਅਸਰ ਆਪਣੇ ਸਰੀਰ ਤੇ ਦੇਖੋਗੇ। ਆਪਾਂ ਦੇਖਦੇ ਹਾਂ ਕਿ ਵੱਖ-ਵੱਖ ਗੁਰੂ ਘਰਾਂ 'ਚ ਹਰ ਸਮੇਂ Gurbani ਦਾ ਪ੍ਰਵਾਹ ਹੁੰਦਾ ਹੈ, Gurbani ਦਾ ਉਚਾਰਨ ਹੁੰਦਾ ਹੈ। ਉਹ ਸਾਰੀਆਂ ਚੀਜ਼ਾਂ ਉਸ Gurbani ਦੇ ਜਿਹੜੇ ਅਸਰ ਹੈ ਉਹ ਜਲ ਦੇ ਵਿੱਚ ਸਮਾ ਜਾਂਦਾ ਹੈ ਤੇ ਪਾਣੀ ਉਹ ਹੈ ਜੋ ਆਪਣੇ ਵਿੱਚ ਸਮਾਈ ਚੀਜ਼ ਦਾ ਅਸਰ ਆਪਾਂ ਨੂੰ ਦਿੰਦਾ ਹੈ। ਦੂਜੀ ਚੀਜ਼ ਹੈ ਕਿ ਗੁਟਕਾ ਸਾਹਿਬ Gurbani ਦੇ ਵਿੱਚ ਹਰ ਮੁਸ਼ਕਲ ਨੂੰ ਹੱਲ ਕਰਨ ਬਾਰੇ ਵਰਣਨ ਕੀਤਾ ਗਿਆ ਹੈ। ਕਹਿ ਲਓ ਕਿ ਹਰ ਮੁਸ਼ਕਲ ਦੀ ਚਾਬੀ ਦਾ ਇਹਦੇ ਵਿੱਚ ਹੱਲ ਦੱਸਿਆ ਗਿਆ ਹੈ। ਹਰ ਰੋਗ ਦਾ ਵੀ ਇਲਾਜ ਇਸ ਤੋਂ ਦੂਰ ਹੁੰਦਾ ਹੈ। ਹਰ ਬੰਦਾ ਦਰਵਾਜ਼ੇ ਦੀ ਚਾਬੀ ਇੱਥੋਂ ਹੀ ਮਿਲਣੀ ਹੈ। ਜਿਸ ਘਰ ਵਿੱਚ ਰੋਜ਼ ਪੋਥੀ ਗੁਟਕਾ ਸਾਹਿਬ ਤੋਂ Gurbani ਪੜ੍ਹੀ ਜਾਵੇਗੀ, ਪਰਮਾਤਮਾ ਉਸ ਨੂੰ ਹਰ ਮਾੜੀ ਸ਼ੈ ਤੋਂ ਬਚਾਉਣਗੇ। ਇਸ ਲਈ ਅੰਮ੍ਰਿਤ ਵੇਲੇ ਤੇ ਰਹਿਰਾਸ ਸਮੇਂ ਇਸ ਤੋਂ ਪਾਠ ਜ਼ਰੂਰ ਕਰਿਆ ਕਰੋ। ਤੁਸੀਂ ਦੇਖੋਗੇ ਕਿ ਘਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਤੀਜੀ ਚੀਜ਼ ਹੈ ਕਲੌਂਜੀ। ਇਹ ਉਹ ਸ਼ੈ ਹੈ ਜਿਸ ਦੇ ਨਾਲ ਹਰ ਬਿਮਾਰੀ ਦਾ ਆਪਾਂ ਇਲਾਜ ਕਰ ਸਕਦੇ ਹਾਂ। ਪਹਿਲਾਂ ਆਪਣੇ ਵੱਡੇ ਵਡੇਰੇ ਸਿਆਲਾਂ ਦੇ ਵਿੱਚ ਇਹ ਸਭ ਇੱਕ ਇੱਕ ਨੂੰ ਦਿਆ ਕਰਦੇ ਸੀ ਤੇ ਇਹ ਆਪਣੇ ਸਰੀਰ ਨੂੰ ਬੜਾ ਜ਼ਿਆਦਾ ਮਜ਼ਬੂਤ ਤੇ ਰੋਗਾਂ ਤੋਂ ਦੂਰ ਰੱਖਦੇ ਸੀ। ਉਹ ਭਾਵੇਂ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਹਰ ਬਿਮਾਰੀ ਨੂੰ ਇਹ ਠੀਕ ਕਰ ਦਿੰਦੀ ਹੈ। ਇੱਥੋਂ ਤੱਕ ਕਿ ਡਾਕਟਰ ਹੁਣ ਕੈਂਸਰ ਵਰਗੀ ਬਿਮਾਰੀ ਦੀ ਦਵਾਈ ਦੇ ਵਿੱਚ ਵੀ ਕਲੌਂਜੀ ਦੀ ਵਰਤੋਂ ਕਰਦੇ ਨੇ। ਇਹ ਪੇਟ ਦੀਆਂ ਸਾਰੀਆਂ ਬਿਮਾਰੀਆਂ ਦੂਰ ਕਰ ਦਿੰਦੀ ਹੈ, ਗੁਰਦੇ ਨੂੰ ਹਮੇਸ਼ਾ ਸੁਰੱਖਿਅਤ ਰੱਖਦੀ ਹੈ। ਖਾਲੀ ਢਿੱਡ ਕਲੌਂਜੀ ਦੀ ਖਾਣ ਦੇ ਨਾਲ ਸ਼ੂਗਰ ਠੀਕ ਹੋ ਜਾਂਦੀ ਹੈ ਤੇ ਕੋਲੈਸਟਰੋਲ ਘੱਟ ਹੋ ਜਾਂਦਾ ਹੈ। ਆਪਣੇ ਸਿਆਣੇ ਭਾਵੇਂ ਆਪਣੇ ਤੋਂ ਘੱਟ ਪੜ੍ਹੇ ਲਿਖੇ ਸਨ, ਪਰ ਉਹ ਚੀਜ਼ਾਂ ਬਾਰੇ ਆਪਾਂ ਨਾਲੋਂ ਬਿਹਤਰ ਜਾਣਦੇ ਸਨ। ਇਸ ਕਰਕੇ ਉਹ ਸਿਆਲਾਂ ਦੇ ਵਿੱਚ ਆਪਣੇ ਘਰ ਹਰੇਕ ਜੀਅ ਨੂੰ ਦਿਆ ਕਰਦੇ ਸਨ, ਜਿਸ ਦੇ ਨਾਲ ਵੱਡੀ ਤੋਂ ਵੱਡੀ ਬਿਮਾਰੀ ਫਿਰ ਆਪੇ ਆਪਣੇ ਸਰੀਰ ਤੋਂ ਦੂਰ ਹੋ ਜਾਂਦੀ ਸੀ। ਇੱਥੋਂ ਤੱਕ ਕਿ ਕਲੌਂਜੀ ਵਾਲਾ ਪਾਣੀ ਪੀਣ ਨਾਲ ਬੀ ਪੀ ਵੀ ਸਹੀ ਰਹਿੰਦਾ ਹੈ, ਵਜ਼ਨ ਘਟਦਾ ਹੈ। ਪਰ ਕਲੌਂਜੀ ਦੇ ਅੱਠ ਤੋਂ ਦਸ ਦਾਣੇ ਪਾਣੀ ਵਿੱਚ ਭਿਉਂ ਕੇ ਫਿਰ ਪੀਣੇ ਚਾਹੀਦੇ ਨੇ। ਇਹ ਪਾਣੀ ਤੁਹਾਡੇ ਮੁੱਖ ਨੂੰ ਵੀ ਨਿਖਾਰ ਦੇਵੇਗਾ ਤੇ ਵਾਲਾਂ ਲਈ ਵੀ ਬੜਾ ਚੰਗਾ ਹੈ।
ਤਾਂ ਹੀ ਆਪਣੇ ਵੱਡੇ ਵਡੇਰੇ ਇਹ ਬਿਮਾਰੀਆਂ ਤੋਂ ਬਚੇ ਰਹਿੰਦੇ ਸਨ। ਕਲੌਂਜੀ ਤੇਲ ਦੀਆਂ ਕੁਝ ਬੂੰਦਾਂ ਧੁੰਨੀ ਦੇ ਵਿੱਚ ਪਾਉਣ ਦੇ ਨਾਲ ਜੋੜਾਂ ਦਾ ਦਰਦ ਖਤਮ ਹੋ ਜਾਂਦਾ ਹੈ। ਜਦੋਂ ਰਾਤ ਨੂੰ ਸੌਵੋ ਤਾਂ ਕੁਝ ਬੂੰਦਾਂ ਧੁੰਨੀ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਹਿਲਾ ਕੇ ਮਾਲਿਸ਼ ਕਰੋ, ਇਹਦੇ ਨਾਲ ਸਾਰਾ ਜੋੜਾਂ ਦਾ ਦਰਦ ਖਤਮ ਹੋ ਜਾਵੇਗਾ। ਚੌਥੀ ਚੀਜ਼ ਕਿਹਾ ਹੈ ਖਜੂਰ। ਜੋ ਮਨੁੱਖ ਦਿਨ ਵਿੱਚ ਸੱਤ ਖਜੂਰਾਂ ਖਾਂਦਾ ਹੈ, ਉਸ ਨੂੰ ਕਿਸੇ ਤਰ੍ਹਾਂ ਦੀ ਅੰਤਿਮ ਸਮੇਂ ਤੱਕ ਬਿਮਾਰੀ ਨਹੀਂ ਹੋਵੇਗੀ। ਇਹ ਹੱਡੀਆਂ ਨੂੰ ਮਜ਼ਬੂਤ ਬਣਾ ਦਿੰਦਾ ਹੈ, ਗੋਡੇ ਦਰਦ ਨਹੀਂ ਹੁੰਦੇ। ਗਰਮੀਆਂ ਦੇ ਵਿੱਚ ਭਿਉਂ ਕੇ ਤੇ ਸਰਦੀਆਂ ਦੇ ਵਿੱਚ ਉਵੇਂ ਹੀ ਖਾ ਸਕਦੇ ਹੋ। ਇਸ ਵਿੱਚ ਸਾਰੇ ਲੋੜੀਂਦੇ ਤੱਤ ਹੁੰਦੇ ਨੇ ਜੋ ਸਰੀਰ ਨੂੰ ਊਰਜਾ ਦੇ ਨਾਲ ਭਰਪੂਰ ਕਰ ਦਿੰਦੇ ਨੇ ਤੇ ਦੁੱਖ ਰੋਗਾਂ ਤੋਂ ਦੂਰ ਕਰ ਦਿੰਦੇ ਨੇ। ਜਿਨ੍ਹਾਂ ਦੇ ਗੋਡਿਆਂ ਦੇ ਵਿੱਚ ਜਾਂ ਆਪਣੇ ਕਿਸੇ ਵੀ ਸਰੀਰ ਦੇ ਅੰਗ ਦੇ ਵਿੱਚ ਕੱਟ ਦੀ ਕੱਟ ਕੱਟ ਦੀ ਆਵਾਜ਼ ਆਉਂਦੀ ਹੈ ਉੱਠਦਿਆਂ ਬੈਠਦਿਆਂ, ਉਹਨਾਂ ਲਈ ਤਾਂ ਇਹ ਕਿਸੇ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੈ। ਅਗਲੀ ਚੀਜ਼ ਜੋ ਕਹਿੰਦੇ ਨੇ ਉਹ ਹੈ ਜੈਤੂਨ ਦਾ ਤੇਲ। ਜੇਕਰ ਕੋਈ ਖਾਣ ਦੇ ਵਿੱਚ ਜੈਤੂਨ ਦਾ ਤੇਲ ਵਰਤਦਾ ਹੈ ਤਾਂ ਸਰੀਰ ਦੀ ਮਾਲਿਸ਼ ਲਈ ਇਸ ਨੂੰ ਵਰਤਦਾ ਹੈ, ਉਹ ਸਾਰੇ ਰੋਗਾਂ ਤੋਂ ਮੁਕਤ ਰਹਿੰਦਾ ਹੈ। ਇਸ ਗੱਲ ਨੂੰ ਹੁਣ ਡਾਕਟਰ ਵੀ ਮੰਨਦੇ ਨੇ ਕਿ ਜਿਸ ਘਰ ਜੈਤੂਨ ਦੇ ਤੇਲ ਦੀ ਵਰਤੋਂ ਹੁੰਦੀ ਹੈ, ਉਹ ਘਰ ਕਿਸੇ ਨੂੰ ਦਿਲ ਦੀ ਦਿੱਕਤ ਨਹੀਂ ਹੁੰਦੀ, ਰੋਗ ਨਹੀਂ ਹੁੰਦਾ, ਨਸਾਂ ਦੀ ਦਿੱਕਤ ਨਹੀਂ ਹੋਵੇਗੀ। ਅੱਜ ਕੱਲ੍ਹ ਨਸਾਂ ਬਲੋਕ ਦੀ ਦਿੱਕਤ ਹਰ ਘਰ ਦੇਖਣ ਨੂੰ ਮਿਲ ਰਹੀ ਹੈ। ਕਿਸੇ ਦੇ ਦਿਲ ਦੀ, ਕਿਸੇ ਦੀ ਲੱਤ ਦੀ ਜਾਂ ਕਿਸੇ ਦੇ ਬਾਂਹ ਦੀ ਕੋਈ ਨਾ ਕੋਈ ਨਸ ਬਲੋਕ ਹੋ ਜਾਂਦੀ ਹੈ। ਉਸ ਵਿੱਚ ਆਪਾਂ ਨੂੰ ਇਹ ਤੇਲ ਵਰਤਣਾ ਆਰੰਭ ਕਰ ਦੇਣਾ ਚਾਹੀਦਾ ਹੈ। ਬਿਮਾਰੀਆਂ ਤੁਹਾਡੇ ਘਰੋਂ ਖਹਿੜਾ ਛੁਡਾ ਕੇ ਆਪੇ ਭੱਜ ਜਾਣਗੀਆਂ। ਇਹ ਤੇਲ ਨੂੰ ਜਦੋਂ ਤੁਸੀਂ ਜੇ ਆਪਣੇ ਖਾਣੇ 'ਚ ਨਹੀਂ ਵਰਤ ਸਕਦੇ ਤਾਂ ਮਾਲਿਸ਼ ਤਾਂ ਜ਼ਰੂਰ ਕਰਿਆ ਕਰੋ। ਅਗਲੀ ਚੀਜ਼ ਜੋ ਕਹਿੰਦੇ ਨੇ ਉਹ ਆਪਣੇ ਸਾਰਿਆਂ ਘਰ ਹੈ, ਪਰ ਆਪਾਂ ਸ਼ਾਇਦ ਵਰਤਦੇ ਨਹੀਂ, ਉਹ ਕੀ ਹੈ? ਸ਼ਹਿਦ। ਸ਼ਹਿਦ ਉਹ ਚੀਜ਼ ਹੈ ਜੋ ਕਦੇ ਵੀ ਖਰਾਬ ਨਹੀਂ ਹੁੰਦੀ। ਪੁਰਾਣੇ ਸਮੇਂ ਦੇ ਵਿੱਚ ਜਦੋਂ ਕਿਸੇ ਨੂੰ ਸੱਟ ਵੱਜਦੀ ਸੀ ਤਾਂ ਉੱਤੇ ਸ਼ਹਿਦ ਹੀ ਲਗਾਉਂਦੇ ਸੀ, ਜ਼ਖਮ ਜੋ ਸੀ ਨਾ ਉਹ ਛੇਤੀ ਭਰ ਜਾਂਦਾ ਸੀ। ਪਹਿਲਾਂ ਰਾਤ ਨੂੰ ਸੌਣ ਸਮੇਂ ਧੁੰਨੀ 'ਤੇ ਸ਼ਹਿਦ ਲਗਾਉਂਦਿਆਂ ਹੀ, ਜਦੋਂ ਬੱਚੇ ਦਾ ਜਨਮ ਹੁੰਦਾ ਹੈ ਉਦੋਂ ਵੀ ਉਹਨੂੰ ਸ਼ਹਿਦ ਚਟਾਇਆ ਜਾਂਦਾ ਸੀ। ਖਾਸ ਕਰਕੇ ਜਵਾਕਾਂ ਦੀ ਧੁੰਨੀ ਦੇ ਵਿੱਚ ਤੇਲ ਲਗਾਇਆ ਜਾਂਦਾ ਸੀ। ਜਿਹੜਾ ਸ਼ਹਿਦ ਲਗਾਇਆ ਕਰਦੇ ਸੀ, ਜੇ ਰਾਤ ਨੂੰ ਨਹੀਂ ਲਗਾ ਸਕਦੇ ਤਾਂ ਜਦੋਂ ਕੁਝ ਸਮੇਂ ਆਰਾਮ ਕਰਦੇ ਹੋ ਉਦੋਂ ਜ਼ਰੂਰ ਲਗਾਓ। ਇਸ ਨਾਲ ਸਰੀਰ ਦੀ ਜਿੰਨੀ ਵੀ ਖੁਸ਼ਕੀ ਹੈ ਉਹ ਦੂਰ ਹੋ ਜਾਵੇਗੀ, ਚਮੜੀ 'ਤੇ ਚਮਕ ਆਉਂਦੀ ਹੈ। ਪਹਿਲਾਂ ਇੰਨਾ ਸਾਬਣ ਨਹੀਂ ਪਹਿਲਾਂ ਇੰਨੇ ਸਾਬਣ ਨਹੀਂ ਹੋਇਆ ਕਰਦੇ ਸੀ, ਇਹੀ ਚੀਜ਼ਾਂ ਵਰਤੀਆਂ ਜਾਂਦੀਆਂ ਸਨ। ਪਹਿਲਾਂ ਸ਼ਹਿਦ ਨੂੰ ਲਗਾ ਕੇ ਤੇ ਕੁਝ ਸਮੇਂ ਰੱਖ ਲਿਆ ਜਾਂਦਾ ਸੀ ਪੂਰੇ ਸਰੀਰ 'ਤੇ, ਮੂੰਹ 'ਤੇ, ਫਿਰ ਕਿਸੇ ਕੋਸੇ ਜਿਹੇ ਪਾਣੀ ਦੇ ਨਾਲ ਨਹਾ ਲਿਆ ਜਾਂਦਾ ਸੀ। ਇਸ ਦੇ ਨਾਲ ਫੋੜੇ ਫਿੰਸੀਆਂ ਸਭ ਦੂਰ ਹੋ ਜਾਂਦੀਆਂ ਸਨ। ਜਿਨ੍ਹਾਂ ਨੂੰ ਖਾਧੇ ਪੀਤਾ ਨਹੀਂ ਜਾਂਦਾ ਸੀ, ਢਿੱਡ ਫੁੱਲਿਆ ਰਹਿੰਦਾ ਸੀ, ਉਹ ਅਦਰਕ ਦਾ ਰਸ ਕੱਢ ਕੇ ਇੱਕ ਥੋੜ੍ਹੀ ਜਿਹੀਆਂ ਦੋ ਬੂੰਦਾਂ ਸ਼ਹਿਦ ਵਿੱਚ ਮਿਲਾ ਕੇ ਉਹਨੂੰ ਚੰਗੀ ਤਰ੍ਹਾਂ ਮਿਲਾ ਕੇ ਖਾ ਲਿਆ ਕਰਦੇ ਸੀ। ਉੱਤੋਂ ਕੋਸਾ ਜਿਹਾ ਪਾਣੀ ਪੀਆ ਕਰਦੇ ਸੀ। ਪੇਟ ਦਾ ਖਾਧਾ ਪੀਤਾ ਵੀ ਪਚਦਾ ਸੀ, ਪੇਟ ਫੁੱਲਦਾ ਵੀ ਨਹੀਂ ਸੀ।
ਤੇ ਪੇਟ ਦੇ ਦਰਦ ਤੋਂ ਵੀ ਰਾਹਤ ਮਿਲਦੀ ਸੀ। ਇਸ ਤਰ੍ਹਾਂ ਕਬਜ਼ ਦੀ ਦਿੱਕਤ ਤੋਂ ਰਾਹਤ ਮਿਲਦੀ ਹੈ। ਇਸ ਕਰਕੇ ਆਪਣੇ ਬੱਚਿਆਂ ਦੀ ਧੁੰਨੀ ਦੇ ਵਿੱਚ ਸ਼ਹਿਦ ਜ਼ਰੂਰ ਲਗਾਓ ਤੇ ਆਪ ਵੀ ਲਗਾਓ। ਸੱਤਵੀਂ ਚੀਜ਼ ਕਹਿੰਦੇ ਹਨ ਕਿ ਸਿਰਕਾ। ਸਵੇਰੇ ਖਾਲੀ ਪੇਟ ਦੋ ਚਮਚ ਸਿਰਕਾ ਜਿਹੜਾ ਹੈ ਤੁਸੀਂ ਪੀਂਦੇ ਹੋ ਤਾਂ ਇਹਦੀਆਂ ਤੁਸੀਂ ਜੇਕਰ ਕਹੋ ਤਾਂ ਫਾਇਦੇ ਗਿਣਨ ਲੱਗੋ ਤਾਂ ਦਿਨ ਤੋਂ ਰਾਤ ਹੋ ਜਾਵੇਗੀ। ਇਹਦੇ ਨਾਲ ਪੇਟ ਘਟ ਜਾਂਦਾ ਹੈ, ਆਪਣੇ ਜਿੰਨੇ ਵੀ ਸਰੀਰ ਅੰਦਰ ਨੇ ਜੋ ਦਿੱਕਤਾਂ ਨੇ ਉਹ ਦੂਰ ਹੋ ਜਾਣਗੀਆਂ। ਆਪਣੀਆਂ ਜੋ ਮੁਸੀਬਤਾਂ ਤੇ ਪਰੇਸ਼ਾਨੀਆਂ ਦਾ ਕਾਰਨ ਬਣਦੇ ਨੇ, ਜੋ ਬੀਜਾਂਗੇ ਉਹੀ ਵੱਢਾਂਗੇ। ਆਪਣੇ ਕੀਤੇ ਕਰਮ ਜਦੋਂ ਗਲਤ ਹੋਣ ਤਾਂ ਪਰਮਾਤਮਾ ਜੀ ਪਾਸੇ ਤੋਂ ਫੈਸਲੇ ਲੈ ਲੈਂਦੇ ਹਨ, ਆਪਾਂ ਨੂੰ ਰਾਸ ਨਹੀਂ ਆਉਂਦੇ। ਜੇ ਆਪਾਂ ਛੋਟੀਆਂ-ਛੋਟੀਆਂ ਗੱਲਾਂ ਤੇ ਅਮਲ ਕਰਾਂਗੇ ਤਾਂ ਹਰ ਥਾਂ ਤੇ ਫਿਰ ਕਾਮਯਾਬੀ ਜ਼ਰੂਰ ਮਿਲੇਗੀ। ਫਿਰ ਆਓ ਇਹ ਸੱਤ ਚੀਜ਼ਾਂ ਨੂੰ ਆਪਾਂ ਘਰ ਦੇ ਵਿੱਚ ਥਾਂ ਦਈਏ ਤੇ ਬਿਮਾਰੀਆਂ, ਦੁੱਖ, ਤਕਲੀਫਾਂ ਸਾਡੇ ਘਰ ਦੇ ਵਿੱਚੋਂ ਦੂਰ ਭੱਜ ਜਾਣਗੀਆਂ। ਇਹ ਛੋਟੀਆਂ-ਛੋਟੀਆਂ ਗੱਲਾਂ ਜ਼ਿੰਦਗੀ 'ਚ ਉਹ ਬਦਲਾਵ ਲੈ ਆਉਂਦੀਆਂ ਨੇ ਜੋ ਹਰ ਥਾਂ ਫਿਰ ਤੁਹਾਨੂੰ ਜਿੱਤ ਹਾਸਲ ਕਰਵਾਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।